ਜਿੱਥੇ ਪੰਜਾਬ ਆਪਣੀ ਹੋਂਦ ਨੂੰ ਬਚਾਉਣ ਲਈ ਲੜ ਰਿਹਾ ਹੈ, ਉੱਥੇ ਪੰਜਾਬ ਦਾ ਮੁੱਖ ਮੰਤਰੀ ਇੱਕ ਪਾਸੇ ਇਹ ਗੱਲ ਕਹਿੰਦਾ ਹੈ ਕਿ ਮੈਂ ਕਿਸਾਨਾਂ ਦੇ ਨਾਲ ਹੈ, ਮੈਂ ਮਜ਼ਦੂਰਾਂ ਦੇ ਨਾਲ ਹੈ, ਮੈਂ ਪੰਜਾਬ ਦੇ ਲੋਕਾਂ ਦੇ ਨਾਲ ਆ। ਸਾਰੀਆਂ ਕਹਿੰਦਾ ਐਂਬੂਲੈਂਸਾਂ ਖੜਾਈਆਂ ਹੋਈਆਂ ਨੇ ਬਾਰਡਰਾਂ ਤੇ, ਹਸਪਤਾਲਾਂ ਦੇ ਵਿੱਚ ਡਾਕਟਰਾਂ ਨੂੰ ਕਿਹਾ ਹੋਇਆ ਤੇ ਅਸੀਂ ਪੰਜਾਬ ਦੇ ਨਾਲ ਆ। ਇੱਕ ਪਾਸੇ ਭਗਵੰਤ ਸਿੰਘ ਬੋਲਦਾ ਹੈ ਕਿ ਮੋਦੀ ਤੂੰ ਧੱਕਾ ਕਰ ਰਿਹਾ, ਬਾਰਡਰਾਂ ਦੇ ਉੱਤੇ ਕਿੱਲ ਲਾ ਰਿਹਾ, ਬਾਰਡਰਾਂ ਦੇ ਕੰਧਾਂ ਕੱਢ ਰਿਹਾ। ਇੱਕ ਪਾਸੇ ਇਹ ਕੁਝ ਚੱਲ ਰਿਹਾ, ਦੂਜੇ ਪਾਸੇ ਜੇ ਆਪਾਂ ਨੂੰ ਪਤਾ ਕਿ ਮੋਰਚਾ ਉਹਨਾਂ ਨੇ ਬਹੁਤ ਮਜ਼ਬੂਤ ਕਰਕੇ ਲਾਇਆ ਹੋਇਆ ਕਿ ਕੰਧਾਂ ਕੁੰਧਾਂ ਕੱਢੀਆਂ ਹੋਈਆਂ ਨੇ। ਜੇ ਅੱਜ ਆਪਣੇ ਨੌਜਵਾਨ ਸਾਥੀ ਕੁਛ ਇੱਥੇ ਪੋਕਲੈਨ ਮਸ਼ੀਨ ਲੈ ਕੇ ਆ ਰਹੇ ਸੀ, ਤਾਂ ਅੱਜ ਇੱਥੇ ਪੰਜਾਬ ਪੁਲਿਸ ਨੇ ਪਾਤੜਾਂ ਦੇ ਵਿੱਚ ਉਹਨਾਂ ਨੂੰ ਘੇਰ ਕੇ ਧੱਕਾ ਮੁੱਕੀ ਕਰਕੇ ਉਹਨਾਂ ਦੇ ਨਾਲ ਗਾਲਾਂ ਵੀ ਕੱਢੀਆਂ ਦੱਸਿਆ ਗਿਆ, ਤੇ ਉਹਨਾਂ ਕੋਲੋਂ ਇਹਨਾਂ ਨੇ ਪੰਜਾਬ ਪੁਲਿਸ ਨੇ ਪਾਤੜਾਂ ਦੇ ਵਿੱਚ ਜਿਹੜੀ ਜੇਸੀਬੀ ਮਸ਼ੀਨ ਆ ਖੋਹ ਲਈ ਆ। ਇੱਕ ਪਾਸੇ ਡਰਾਮਾ ਕੀ ਹੋ ਰਿਹਾ ਵੀ ਮੈਂ ਪੰਜਾਬ ਨਾਲ ਐ, ਅਸਲੇ ਭਰਾਵੋ ਪੰਜਾਬ ਨਾਲ ਨਹੀਂ ਹੈ, ਇਹ ਦਿੱਲੀ ਨਾਲ ਹੀ ਹੈ। ਉਧਰੋਂ ਅਮਿਤ ਸ਼ਾਹ ਨਾਲ ਮੀਟਿੰਗਾਂ ਹੁੰਦੀਆਂ ਨੇ, ਫੋਨ ਤੇ ਗੱਲਾਂ ਹੁੰਦੀਆਂ ਨੇ, ਜੋ ਹੁਕਮ ਉੱਪਰੋਂ ਆਉਂਦਾ ਉੱਥੇ ਇੱਥੇ ਲਾਗੂ ਕਰਦੇ ਆ। ਇੱਥੇ ਲੋਕਾਂ ਦੀਆਂ ਅੱਖਾਂ ਪੂੰਝਣ ਦੇ ਲਈ ਇਹ ਡਰਾਮਾ ਕੀਤਾ ਜਾ ਰਿਹਾ ਹੈ ਕਿ ਅਸੀਂ ਪੰਜਾਬ ਦੇ ਨਾਲ ਹੈ। ਭਗਵੰਤ ਇੱਕ ਮਿੰਟ ਬਾਈ, ਇੱਕ ਮਿੰਟ, ਗੱਲ ਪੂਰੀ ਹੋ ਲੈਣ ਦਿਓ ਮੇਰਾ ਵੀਰ। ਸਾਹਿਬਜ਼ਾਦਾ ਅਜੀਤ ਸਿੰਘ ਨਗਰ ਮੋਹਾਲੀ ਦੇ ਵਿੱਚ ਕੋਈ ਵੀ ਬੰਦਾ, ਕੋਈ ਕਿਸਾਨ ਟਰੈਕਟਰ ਟਰਾਲੀ ਨਹੀਂ ਲੈ ਕੇ ਵੜ ਸਕਦਾ। ਪੁੱਛਣ ਵਾਲਾ ਹੋਵੇ ਬਾਈ, ਜਿਹੜਾ ਅਜੀਤ ਸਿੰਘ ਨਗਰ ਮੋਹਾਲੀ ਹੈ ਜ਼ਿਲ੍ਹਾ, ਉਹ ਪੰਜਾਬ ਦਾ ਹੈ ਕੋਈ ਹਰਿਆਣੇ ਦਾ ਜ਼ਿਲ੍ਹਾ ਹੈ? ਰਾਜ ਪੰਜਾਬ ਦੇ ਵਿੱਚ ਬੀਜੇਪੀ ਦਾ ਹੈ ਕਿ ਭਗਵੰਤ ਮਾਨ ਦਾ ਹੈ? ਨੈਟ ਵੀ ਬੰਦ ਹੈ ਇੱਥੇ, ਪਾਤੜੀਂ ਖੜੇ ਹੋ, ਨੈਟ ਪੰਜ ਦਿਨ ਤੋਂ ਬੰਦ ਹੈ ਇੱਥੇ। ਇਹ ਕਹਿੰਦੇ ਆ ਕਿ ਪੰਜਾਬ ਦੇ ਵਿੱਚ ਨੈਟ ਚੱਲਦਾ ਹੈ, ਪਰ ਪੰਜਾਬ 'ਚ ਇਕੱਲਾ ਪਾਤੜਾਂ ਨਹੀਂ, ਪੰਜਾਬ ਦੇ ਕਈ ਸ਼ਹਿਰਾਂ ਦੇ ਵਿੱਚ ਨੈਟ ਬੰਦ ਹੈ। ਇੱਥੋਂ ਕਿੰਨੀ ਦੂਰ ਹੋਊ ਬਾਰਡਰ ਖਨੌਰੀ ਵਾਲਾ? ਪੰਦਰਾਂ ਅਠਾਰਾਂ ਕਿਲੋਮੀਟਰ ਦੂਰ ਹੈ ਤੇ ਪਾਤੜਾਂ ਦੇ ਵਿੱਚ ਪੰਜ ਦਿਨ ਹੋ ਗਏ ਨੈਟ ਬੰਦ ਕੀਤੇ ਨੂੰ ਹੋਏ। ਹੁਣ ਇਹ ਪੁੱਛਿਆ ਜਾਵੇ ਵੀ ਕੀ ਭਗਵੰਤ ਮਾਨ ਨੂੰ ਇਹਨਾਂ ਗੱਲਾਂ ਦਾ ਪਤਾ ਜਾਂ ਨਹੀਂ ਪਤਾ?
ਸੋ ਭਰਾਵੋ, ਗੱਲ ਸਮਝਣ ਦੀ ਲੋੜ ਹੈ, ਜਿਹੜੇ ਮੰਗਰ ਮਗਰਮੱਛ ਦੇ ਹੰਝੂ ਬਹਾਉਂਦੇ ਆ ਨਾ ਇੱਥੇ, ਇਹ ਸਾਰੇ ਹੀ ਐ ਹੁੰਦੇ ਆ। ਪਹਿਲਾਂ ਵੀ ਆਪਾਂ ਦੇਖਿਆ, ਵੀਹ ਦੇ ਵਿੱਚ ਅੰਦੋਲਨ ਲੜਿਆ ਆਪਾਂ, ਦਿੱਲੀ ਬੈਠੇ, ਉਦੋਂ ਵੀ ਹਾਲਾਤ ਇਹੀ ਰਹੇ, ਹਾਲਾਤ ਅੱਜ ਵੀ ਇਹੀ ਨੇ। ਤੇ ਤੁਸੀਂ ਇਹ ਧਿਆਨ ਰੱਖਣਾ। ਪਰ ਆਪਾਂ ਉਹੀ ਗੱਲ, ਆਉਂਦੇ ਸਾਰ ਆਪਾਂ ਅੰਦੋਲਨ ਜਿੱਤ ਕੇ ਆਏ ਸੀਗੇ, ਦਿੱਲੀੋਂ ਵਾਪਸ ਮੁੜਦੇ ਨਾਲ ਦੀ ਨਾਲ ਕੋਈ ਬਾਦਲਾਂ ਦੀ ਗੱਡੀ ਤੇ ਚੜ ਗਿਆ, ਕੋਈ ਕਾਂਗਰਸੀਆਂ ਦੀ ਗੱਡੀ ਤੇ ਚੜ ਗਿਆ, ਕੋਈ ਝਾੜੂ ਵਾਲਿਆਂ ਤੇ ਚੜ ਗਿਆ। ਆਪਾਂ ਬਹੁਤ ਛੇਤੀ ਭੁੱਲ ਜਾਂਦੇ ਆ ਜੋ ਨੁਕਸਾਨ ਸਾਡਾ ਹੋ ਰਿਹਾ, ਸਾਡੇ ਨੌਜਵਾਨਾਂ ਨੂੰ ਕਿਵੇਂ ਜ਼ਖਮੀ ਕੀਤਾ ਜਾ ਰਿਹਾ, ਲੱਤਾਂ ਤੋੜੀਆਂ ਜਾ ਰਹੀਆਂ, ਗੋਲੀਆਂ ਮਾਰੀਆਂ ਜਾ ਰਹੀਆਂ ਨੇ, ਸਿਰ ਪਾੜੇ ਜਾ ਰਹੇ ਨੇ। ਇਹ ਕਹਿੰਦੇ ਲੋਕਤੰਤਰ ਹੈ, ਇਹ ਹੁੰਦਾ ਲੋਕਤੰਤਰ? ਪਰ ਭਰਾਵੋ, ਆਪਾਂ ਬਹੁਤ ਛੇਤੀ ਭੁੱਲਦੇ ਆ। ਸੋ ਇਸ ਕਰਕੇ ਬਾਈ ਤੁਹਾਨੂੰ ਸਾਰਿਆਂ ਨੂੰ ਬੇਨਤੀ ਆ, ਨੌਜਵਾਨੋ ਤੁਹਾਨੂੰ ਖਾਸ ਕਰਕੇ, ਜੇ ਜਾਬਤੇ 'ਚ ਰਹੋਗੇ, ਠਰਮਾ ਰੱਖੋਗੇ, ਸ਼ਾਂਤੀ ਬਣਾ ਕੇ ਰੱਖੋਗੇ, ਤੁਹਾਡਾ ਸੰਘਰਸ਼ ਜਿੱਤਿਆ ਪਿਆ। ਪਰ ਜੇ ਮਾੜਾ ਮੋਟਾ ਵੀ ਤੁਸੀਂ ਇਹਨਾਂ ਦੇ ਜੋ ਇਹ ਚਾਹੁੰਦੇ ਆ ਉਧਰ ਨੂੰ ਚੜ ਗਏ, ਲੀਹ ਤੇ ਚੜ ਗਏ, ਤਾਂ ਯਾਦ ਰੱਖਿਓ ਸੰਘਰਸ਼ ਵੀ ਫੇਲ ਹੋਣਾ ਤੇ ਨੁਕਸਾਨ ਵੀ ਪੰਜਾਬ ਦਾ ਜ਼ਿਆਦਾ ਹੋਣਾ।
ਲੱਖੇ ਬਾਈ ਤੇਰੀ ਸੋਚ ਤੇ, ਲੱਖੇ ਬਾਈ ਤੇਰੀ ਸੋਚ ਤੇ, ਕਿਸਾਨ ਮਜ਼ਦੂਰ ਏਕਤਾ, ਕੇਂਦਰ ਸਰਕਾਰ, ਪੰਜਾਬ ਸਰਕਾਰ, ਭਗਵੰਤ ਮਾਨ।
ਤੁਸੀਂ ਇਹ ਗੱਲ ਦੇਖੋ, ਭਗਵੰਤ ਕਹਿੰਦਾ ਮੈਂ ਪੰਜਾਬ ਦੇ ਨਾਲ ਆ। ਆਪਾਂ ਖਨੌਰੀ ਦੇਖਿਆ, ਦੋ ਦਿਨ ਹੋ ਗਏ ਆਪਾਂ ਨੂੰ ਬੈਠਿਆਂ ਨੂੰ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਪੰਜਾਬ ਪੁਲਿਸ ਕਾਹਦੇ ਲਈ ਲਾਈ ਗਈ ਆ ਬਈ ਉੱਥੇ? ਅੱਜ ਮੈਂ ਸ਼ੰਭੂ ਤੋਂ ਉਤਰਿਆ ਆਇਆ ਉਧਰਲੇ ਪਾਸਿਓਂ, ਉੱਥੇ ਵੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਪੰਜਾਬ ਪੁਲਿਸ ਬੈਠੀ ਹੈ। ਤੇ ਜਿਹੜੇ ਸਾਡੇ ਕੋਈ ਟਰੈਕਟਰ ਟਰਾਲੀਆਂ ਜਾਂਦੀਆਂ, ਗੱਡੀਆਂ ਜਾਂਦੀਆਂ, ਤਲਾਸ਼ੀ ਲੈ ਕੇ ਲੰਘਾਉਂਦੇ ਆ, ਫੋਟੋਆਂ ਵੀ ਖਿੱਚ ਰਹੇ ਆ, ਨਿਸ਼ਾਨਦੇਹੀ ਵੀ ਕਰ ਰਹੇ ਆ ਪਿੰਡਾਂ ਦੇ ਵਿੱਚ ਵੀ ਕਿਹੜੇ ਕਿਹੜੇ ਬੰਦੇ ਅੱਗੇ ਲੱਗੇ ਨੂੰ ਨਿਸ਼ਾਨਦੇਹੀ ਕਰਕੇ ਉਹਨਾਂ ਦਬਾਅ ਵੀ ਪਾ ਰਹੇ ਆ। ਸੋ ਭਰਾਵੋ, ਜੇ ਅੱਜ ਵੀ ਪੰਜਾਬ ਨਾ ਉੱਠਿਆ, ਅੱਜ ਵੀ ਪੰਜਾਬ ਘਰਾਂ 'ਚ ਵੜਿਆ ਰਿਹਾ, ਤਾਂ ਯਾਦ ਰੱਖਿਓ ਇਹ ਖਾਤਮਾ ਪੰਜਾਬ ਦਾ ਤੈਅ ਹੈ। ਨੀਤੀਆਂ ਇੰਨੀਆਂ ਖਤਰਨਾਕ ਆ ਰਹੀਆਂ ਨੇ, ਕਾਨੂੰਨ ਇੰਨੇ ਖਤਰ ਖਤਰਨਾਕ ਆ ਰਹੇ ਨੇ। ਸੋ ਬਾਰ-ਬਾਰ ਪੰਜਾਬ ਨੂੰ ਬੇਨਤੀਆਂ ਕਰਦੇ ਆ ਵੀ ਜਿਹੜੇ ਹੁਣ ਵੀ ਘਰਾਂ 'ਚ ਬੈਠੇ ਸਵਾਦ ਲਈ ਜਾਂਦੇ ਆ ਜਾਂ ਮਗਰ ਬਥੇਰੇ ਲੱਤਾਂ ਖਿੱਚਣ ਵਾਲੇ ਬਥੇਰੇ ਬੈਠੇ ਆ।
ਮਰੀਆਂ ਹੋਈਆਂ ਜ਼ਮੀਰਾਂ ਵਾਲੇ ਬੈਠੇ ਨੇ ਬਾਈ ਅੰਦਰ।
ਦੇਖੋ, ਮੈਂ ਇੱਕੋ ਬੇਨਤੀ ਕਰਦਾ ਤੁਹਾਨੂੰ ਸਾਰਿਆਂ ਨੂੰ, ਸਾਡੀ ਵਿਚਾਰਧਾਰਾ ਦਾ ਵਖਰੇਵਾਂ ਹੋ ਸਕਦਾ ਹੈ, ਸਾਡੇ ਵਿਚਾਰਕ ਮਤਭੇਦ ਹੋ ਸਕਦੇ ਆ, ਪਰ ਜਿੱਥੇ ਪੰਜਾਬ ਬੈਠ ਕੇ ਬਾਰਡਰਾਂ ਤੇ ਲੜ ਰਿਹਾ ਹੈ, ਜ਼ਖਮੀ ਹੋ ਰਿਹਾ ਹੈ, ਪੰਜਾਬ ਦਾ ਜੋ ਘਾਣ ਹੋ ਰਿਹਾ ਹੈ, ਜਿਹੜਾ ਬੰਦਾ ਇਸ ਵੇਲੇ ਇਸ ਮੋਰਚੇ ਦਾ ਖਿਲਾਫ ਇਹ ਮੁਖਾਲਫਤ ਕਰਦਾ ਇਸ ਮੋਰਚੇ ਦੀ, ਇਹਦੇ ਖਿਲਾਫ ਮੋਰਚਾ ਖੋਲਦਾ ਇਸ ਮੋਰਚੇ ਦੇ, ਤਾਂ ਉਹ ਪੰਜਾਬ ਦਾ ਨਹੀਂ ਹੈ, ਗੱਲ ਚੇਤੇ ਰੱਖਿਓ।
ਪੰਜਾਬ ਦਾ ਗੱਦਾਰ ਹੈ ਜੀ ਉਹ।
ਨੌਜਵਾਨੋ, ਤੁਹਾਨੂੰ ਤੁਹਾਨੂੰ ਮੈਂ ਬਾਰ-ਬਾਰ ਮੇਰੀ ਬੇਨਤੀ, ਮੇਰਾ ਵੀਰ ਮੰਨਿਆ ਕਰੋ। ਜੇ ਤੁਸੀਂ ਮੇਰੀ ਗੱਲ ਮੰਨਦੇ ਹੋ ਨਾ, ਤੁਸੀਂ ਕਹਿੰਦਾ ਸੋਚ ਤੇ ਪਹਿਰਾ ਦੇਣਾ, ਤੁਹਾਨੂੰ ਇੱਕੋ ਹੀ ਬੇਨਤੀ ਆ, ਕਿਸੇ ਵੀ ਭੜਕਾਹਟ ਵਾਲੀ ਕਾਰਵਾਈ 'ਚ ਨਾ ਆਇਓ। ਮੋਰਚੇ ਹਮੇਸ਼ਾ ਫੌਜਾਂ ਉਹ ਜਿੱਤਦੀਆਂ ਨੇ ਜਿਹੜੀਆਂ ਫੌਜਾਂ ਜਾਬਤੇ 'ਚ ਹੁੰਦੀਆਂ ਨੇ। ਜਿਹੜੀਆਂ ਫੌਜਾਂ ਬੇਕੰਟਰੋਲੀਆਂ ਹੋ ਜਾਣ, ਬਿਨਾਂ ਜਾਬਤੇ ਤੋਂ ਹੋਣ, ਫੌਜਾਂ ਹਾਰ ਜਾਂਦੀਆਂ ਨੇ ਬਾਈ। ਇਸ ਕਰਕੇ ਤੁਹਾਨੂੰ ਖਾਸ ਅਪੀਲ ਹੈ, ਕਿਉਂਕਿ ਇਹ ਸ਼ਿਕਾਰ ਖੇਡਣ ਨੂੰ ਤਿਆਰ ਬੈਠੇ ਆ ਜਵਾਨੀ ਦਾ, ਇਹ ਘਾਣ ਕਰਨ ਨੂੰ ਤਿਆਰ ਬੈਠੇ ਆ। ਧਿਆਨ ਨਾਲ ਜਿਵੇਂ ਸਾਡੇ ਆਗੂ ਸਾਹਿਬਾਨ ਕਹਿੰਦੇ ਆ। ਹੁਣ ਮੈਂ ਕੱਲ ਦੇਖਿਆ ਬਹੁਤ ਨੌਜਵਾਨ ਰੋਕਿਆ ਵੀ ਆ ਜਾਓ, ਨਾ ਜਾਓ, ਆ ਜਾਓ, ਕੋਈ ਵਿਉਂਤਬੰਦੀ ਕਰਦੇ ਆ, ਪਰ ਨਹੀਂ ਮੰਨਦੇ। ਅੱਜ ਮੈਂ ਉਧਰ ਵੀ ਦੇਖ ਕੇ ਆਇਆ, ਚੱਲ ਬਈ ਚੱਲ ਬਈ ਚੱਲ ਬਈ। ਮੈਂ ਕਿਹਾ ਯਾਰ ਦੇਖੋ ਮੇਰੀ ਗੱਲ ਸੁਣੋ, ਜਿੰਨੀਆਂ ਇੱਥੇ ਜੰਗਾਂ ਹੋਈਆਂ ਨੇ, ਪਹਿਲੀ ਸੰਸਾਰ ਜੰਗ, ਦੂਜੀ ਸੰਸਾਰ ਜੰਗ ਹੋਈ ਹੈ, ਸਾਡੇ ਗੁਰੂ ਸਾਹਿਬਾਨਾਂ ਨੇ ਵੀ ਜੰਗਾਂ ਲੜੀਆਂ ਨੇ, ਤਾਂ ਉਹਨਾਂ ਜੰਗਾਂ ਦੇ ਵਿੱਚ ਇੱਕ ਰਣਨੀਤੀ ਹੁੰਦੀ ਹੈ। ਯੁੱਧ ਦੇ ਇੱਕ ਪੈਂਤੜਾ ਹੁੰਦਾ ਹੈ, ਇੱਕ ਕਦਮ ਪਿੱਛੇ ਚਾਰ ਅੱਗੇ, ਚਾਰ ਕਦਮ ਪਿੱਛੇ ਦਸ ਅੱਗੇ। ਇਹ ਰਣਨੀਤੀਆਂ ਹੁੰਦੀਆਂ ਨੇ ਬਾਈ। ਸਾਡੇ ਗੁਰੂ ਸਾਹਿਬਾਨ, ਧਿਆਨ ਨਾਲ ਸੁਣ ਲਿਓ ਬਾਈ, ਧਿਆਨ ਨਾਲ ਸੁਣ ਲਿਓ। ਆਪਾਂ ਇਤਿਹਾਸ ਦੇ ਵਿੱਚੋਂ ਗੱਲ ਕਰਦੇ ਹਾਂ ਕਿ ਜਦੋਂ ਸਾਡੇ ਗੁਰੂ ਸਾਹਿਬਾਨ ਸਾਹਿਬ ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਨੇ ਚਮਕੌਰ ਦੀ ਕੱਚੀ ਗੜ੍ਹੀ ਛੱਡੀ ਸੀ, ਉਹਨਾਂ ਨੂੰ ਵੀ ਬਹੁਤ ਕੁਝ ਸੁਣਨਾ ਪਿਆ ਸੀ, ਪਰ ਅੱਗੇ ਵਧਦੇ ਗਏ, ਵਧਦੇ ਗਏ, ਵਧਦੇ ਗਏ, ਮਗਰ ਮੁਗਲ ਚੜ੍ਹਦੇ ਆਏ, ਚੜ੍ਹਦੇ ਆਏ, ਫੌਜਾਂ ਚੜ੍ਹਦੀਆਂ ਆਈਆਂ, ਖਿਦਰਾਣੇ ਦੀ ਢਾਬ ਦੇ ਉੱਤੇ ਜਾ ਕੇ ਮੋਰਚਾ ਲਾ ਲਿਆ ਤੇ ਜੰਗ ਨੂੰ ਫਤਿਹ ਕੀਤਾ। ਸੋ ਇਸ ਕਰਕੇ ਕਈ ਰਣਨੀਤੀਆਂ ਹੁੰਦੀਆਂ ਨੇ। ਕਿਉਂ ਲਾਇਆ ਮੋਰਚਾ ਉੱਥੇ? ਕਿਉਂਕਿ ਪਾਣੀ ਸੀ ਉੱਥੇ। ਫਿਰ ਸਾਨੂੰ ਵੀ ਸਾਰੀਆਂ ਯੁੱਧ ਦੀਆਂ ਨੀਤੀਆਂ ਸਮਝ ਕੇ ਮੇਰਾ ਵੀਰ ਅੱਗੇ ਵਧਣਾ ਪਊਗਾ, ਜੇ ਆਪਾਂ ਚਾਹੁੰਦੇ ਆ ਕਿ ਇਹ ਜੰਗ ਜਿੱਤੀ ਜਾਵੇ। ਕਿਉਂਕਿ ਮੈਂ ਇੱਕੋ ਗੱਲ ਦੇਖ ਰਿਹਾ, ਮੈਂ ਪਹਿਲੇ ਕਿਸਾਨੀ ਮੋਰਚੇ ਦੇ ਵਿੱਚ ਵੀ ਇੱਕੋ ਹੀ ਗੱਲ ਦੇਖੀ ਸੀ, ਤੁਸੀਂ ਸੁਣਿਆ ਸਾਰਿਆਂ ਨੇ। ਅੱਜ ਸਾਡਾ ਉਹ ਯੋਧਾ ਜਿਹੜਾ ਦੁਨੀਆ 'ਚ ਨਹੀਂ ਰਿਹਾ, ਦੀਪ ਸਿੱਧੂ, ਅੱਜ ਉਹਦੀ ਵਰਸ਼ੀ ਹੈ। ਇੱਕ
ਭਾਈ ਤੇਰੀ ਸੋਚ ਤੇ
ਇੱਕ ਇੱਕ ਨਾਰਾ ਇੱਕ ਨਾਰਾ ਮੈਂ ਇੱਕ ਜੈਕਾਰੇ ਦੀ ਗੱਲ ਕਰੂੰਗਾ, ਜੋ ਸਾਨੂੰ ਦੀਪ ਸਿੱਧੂ ਦੀ ਸੋਚ ਨੂੰ ਸਮਰਪਿਤ ਹੋ ਕੇ ਅੱਜ ਦੀ ਵਰਸੀ ਦੇ ਉੱਤੇ ਜੈਕਾਰਾ ਛੱਡਣਾ ਚਾਹੀਦਾ ਹੈ। ਬੁਲੰਦ ਆਵਾਜ਼ ਦੇ ਵਿੱਚ ਜਵਾਬ ਦਿਓ, ਬੋਲੇ ਸੋ ਨਿਹਾਲ।
ਤੁਹਾਡੇ ਯਾਦ ਹੋਣਾ, ਛੱਬੀ ਜਨਵਰੀ ਤੋਂ ਬਾਅਦ ਸਾਨੂੰ ਗਦਾਰ ਦਾ ਖਿਤਾਬ ਦੇ ਦਿੱਤਾ ਗਿਆ ਸੀ ਦਿੱਲੀ। ਪਰ ਮੈਂ ਕਿਸੇ ਕੋਲੇ ਕੋਈ ਗਿਲਾ ਨਹੀਂ ਕੀਤਾ, ਮੇਰਾ ਅੱਜ ਵੀ ਕਿਸੇ ਨਾਲ ਕੋਈ ਗਿਲਾ ਨਹੀਂ, ਕੋਈ ਗੱਲ ਨਹੀਂ, ਬਹੁਤ ਗੱਲਾਂ ਹੁੰਦੀਆਂ ਨੇ। ਪਰ ਮੇਰੀ ਇੱਕੋ ਹੀ ਸੋਚ ਰਹੀ ਹੈ ਬਾਈ, ਇੱਕ ਮਿੰਟ, ਮੇਰੀ ਕੋਈ ਮੇਰੀ ਇੱਕੋ ਹੀ ਸੋਚ ਸੀਗੀ, ਮੈਂ ਕਿਹਾ ਜੇ ਪੰਜਾਬ ਹਾਰ ਗਿਆ ਨਾ ਦਿੱਲੀ ਉਦੋਂ, ਤਾਂ ਪੰਜਾਬ ਦੇ ਲੋਕਾਂ ਦਾ ਮਨੋਬਲ ਟੁੱਟ ਜਾਣਾ, ਮੁੜ ਕੇ ਲੋਕਾਂ ਨੇ ਉੱਠ ਕੇ ਲੜਨਾ ਨਹੀਂ, ਖੜਨਾ ਨਹੀਂ, ਤੇ ਇਹ ਹਮਲੇ ਸਾਡੇ ਤੇ ਤੇਜ਼ ਹੋ ਜਾਣੇ ਆ। ਅੱਜ ਵੀ ਮੈਂ ਇਹੀ ਕਹਿਣਾ, ਅੱਜ ਆਪਾਂ ਬਿਲਕੁਲ ਮੋਰਚਾ ਜਿੱਤੀ ਬੈਠੇ ਆ। ਨੌਜਵਾਨੋ, ਖਾਸ ਖਿਆਲ ਰੱਖਿਓ, ਇੱਕ ਵੀ ਗਲਤੀ ਨਾਲ ਆਪਣਾ ਮੋਰਚੇ ਦਾ ਨੁਕਸਾਨ ਹੋ ਗਿਆ।